ਕਿ ਇੱਕ ਯੋਜਨਾਬੰਦ ਢੰਗ ਨਾਲ ਸਿੱਖਾਂ ਦੀ ਗਰਦਾਰ ਕੁਸ਼ੀ ਕਰਨ ਲਈ ਇਹ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੀ ਕਿ ਬਹੁਤ ਸਾਰੇ ਮਸਲੇ ਹਾਲੇ ਸਾਡੇ ਸਿੱਖਾਂ ਦੇ ਅਧੂਰੇ ਪਏ ਆ ਜਿਹਦੇ ਵਿੱਚ ਸਭ ਤੋਂ ਵੱਡਾ ਮਸਲਾ ਕਿ ਦੇਸ਼ ਦੇ ਵਿਧਾਨ ਮੁਤਾਬਕ ਕਿਸੇ ਨੂੰ ਉਮਰ ਕੈਦ ਹੋ ਜਾਂਦੀ ਤੇ ਉਹ 20 ਸਾਲਾਂ ਬਾਅਦ ਬਾਹਰ ਆਏ ਹੁੰਦਾ ਅੱਜ ਚਾ ਤੇ ਤੇ ਦਿੱਤੀ 34 ਸਾਲ ਦੇ ਜੇਲਾ ਵਿੱਚ ਬੈਠੇ ਆ। ਸਾਉਥੋਂ ਵੱੰਡਾਜ ਸਿੱਖਾਂ ਦੀ ਜਿਹੜੀ ਤਾਕਤ ਆ ਉਹ ਕਿਵੇਂ ਖੇਰੂ-ਖੇਰੂ ਕੀਤੀ ਜਾ ਰਹੀ ਆ। ਹਰਿਆਣੇ ਦੇ ਵਿੱਚ ਪ੍ਰਾਪਰ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਇਆ। ਪ੍ਰਧਾਨਗੀ ਦੇ ਜਿਹੜੇ ਅਧਿਕਾਰਾਂ ਦੀ ਚੋਣ ਸੀ ਉਹ ਹੱਥ ਖੜੇ ਕਰਕੇ ਇੱਕ ਮੇਰਾ ਕਹਿਣ ਤੋਂ ਭਾਵ ਕੇ ਸਰਕਾਰ ਸਿੱਧੇ ਤੌਰ ਦੇ ਉੱਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ। ਔਰ ਮੈਂ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਵੀ ਕਰਦਾ ਕਿ ਧਰਮ ਦੇ ਵਿੱਚ ਕੋਈ ਵੀ ਪਾਰਟੀ ਜਿੰਨੇ ਰਤਨਦਾਜੀ ਕਰਦੀ ਆ ਉਹ ਪੋਲਿਟਿਕਲ ਤੌਰ ਦੇ ਉੱਤੇ ਨੁਕਸਾਨੀ ਜਾਂਦੀ ਆ ਸਾਬ ਵਾਹਿਗੁਰੂ ਜਿੱਕੀ ਫਤਿਹ ਅੱਜ ਸਾਕਾ ਨੀਲਾ ਤਾਰਾ ਦੀ ਆ ਕੀ ਤਾਲੀ ਮਿਆਂ ਵਰਸੀ ਸੀ ਔਰ ਇਹ ਉਹ ਦਿਹਾੜੇ ਆ ਜਦੋਂ ਹਰ ਇੱਕ ਸਿੱਖ ਆਪਣੇ ਆਪ ਨੂੰ 1984 ਦੇ ਆਪਣੇ ਸੂਰਤ ਲੈ ਕੇ ਜਾਂਦਾ ਤੇ ਉੱਥੇ ਹੋਇਆ ਕੀ ਸੀ ਜਿਸਲੇ ਇਹਨਾਂ ਦੀਆਂ ਬਹੁਤ ਸਾਰੇ ਜਿਹੜੇ ਵਿੱਚ ਇਹਦੇ ਇਨਵੋਲਵ ਸੀ ਉਹਨਾਂ ਦੀਆਂ ਕਿਤਾਬਾਂ ਵੀ ਆ ਚੁੱਕੀਆਂ ਕਿ ਕਿਵੇਂ ਇਹਨਾਂ ਹੱਥਿਆਂ ਦਾ ਬੱਚਿਆਂ ਦਾ ਮਾਂਿਆਂ ਦਾ ਬਜ਼ੁਰਗਾਂ ਦਾ ਕਤਲੋਗਾਰਦ ਕੀਤਾ ਗਿਆ ਕਿਉਂਕਿ ਸਤਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਸੀ ਸੋ ਬਹੁਤ ਬੇਕਸੂਰੀਆਂ ਨੂੰ ਇਹਨਾਂ ਨੇ ਕੋਕੋ ਕੇ ਮਾਰਿਆ ਜਿੱਥੇ ਏਡਾ ਵੱਡਾ ਕਾਰ ਇਹ ਜਿਹੜਾ ਕੱਲੂ ਕਾਰਾ ਵਾਪਰਿਆ ਉਹਦੇ ਵਿੱਚ ਮਰਦੇ ਮਜਾਦ ਵੀ ਬਣ ਕੇ ਨਿਕਲੇ ਉਹ ਕਿਹੜੇ ਸੀ ਉਹ ਮਰਜੀਵੜੇ ਸਿਗੇ ਜਿਨ੍ਹਾਂ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਉਹਨਾਂ ਦੇ ਸਾਥੀ ਆਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਜਨਰਲ ਸਵੇਕ ਸਿੰਘ ਜਿਹਨੇ ਕਿਸੇ ਵੇਲੇ ਇੰਡੀਆ ਦੀ ਲੜਾਈ ਦੀ ਜੇ ਕੀਤੀ ਅਗਵਾਈ ਕੀਤੀ ਸੀ ਨਾਲ ਬਾਬਾ 18 ਸਿੰਘ ਜੀ ਬਹੁਤ ਸਾਰੇ ਸਿੰਘ ਜਿਹੜੇ ਉਸ ਦਰਬਾਰ ਸਾਹਿਬ ਚ ਉਸ ਵੇਲੇ ਸਗੇ ਉਹਨਾਂ ਨੇ ਫੌਜ ਦਾ ਟੱਕਰਾ ਵੀ ਕੀਤਾ ਔਰ ਫੌਜ ਦੇ ਜਿਹੜੇ ਜਨਰਲ ਆ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਤੇ ਉਹ ਵੀ ਇਸ ਗੱਲ ਤੇ ਮੰਨੇ ਆ ਕੇ ਮੁਕਾਬਲਾ ਬਹੁਤ ਜ਼ਬਰਦਸਤ ਹੋਇਆ। ਸੋ ਮੈਂ ਸਮਝਦਾ ਕਿਉਂਕਿ ਮੁਕਾਬਲੇ ਤਾਂ ਕਈ ਵਾਰ ਹੀ ਹੋ ਜਾਂਦੇ ਆ। ਪਰ ਜੇਸ ਵਿਧੀ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 'ਚ ਗੋਲੀਆਂ ਮਾਰੀਆਂ। ਜੇਸ ਵਿਧੀ ਦੇ ਨਾਲ ਤੋਪਾਂ ਤੇ ਟੈਂਕਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਡੇਰੀ ਕੀਤਾ। ਸਤਿਗੁਰੂ ਜੀ ਦੇ ਜਿਹੜੇ ਥੱਲੇ ਪਵਿੱਤਰ ਸਰੂਪ ਪ੍ਰਕਾਸ਼ ਆਨ ਸੀ ਉਹ 'ਚ ਗੋਲੀ ਲੱਗੀ। ਇੱਕ ਜਿਹੜੇ ਵੱਡੇ ਸਰੂਪ ਸਾਡੇ ਹਰ ਕੀ ਪੌਣੀ ਹੁੰਦੇ ਉਹਦੇ ਵਿੱਚ ਗੋਲੀ ਲੱਗੀ। ਉੱਤੇ ਗੋਮਦ ਚ ਵੀ ਗੋਲੀਆਂ ਲੱਗੀਆਂ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕਰਤਾ ਜਿੰਨਾ ਸਾਡਾ ਪੁਰਾਣਾ ਉੱਥੇ ਇਤਿਹਾਸ ਪਿਆ ਸੀ ਚਾਹੇ ਉਹ ਗੁਰਮਤ ਦਾ ਇਤਿਹਾਸ ਸੀ ਚਾਹੇ ਹੋਰ ਇਤਿਹਾਸ ਸੀ ਉਹ ਸਾਰੇ ਨੂੰ ਅੱਗ ਲਾ ਕੇ ਸਾਰਾ ਕੁਝ ਫੂਕ ਕੇ ਫਨਾ ਕੀਤਾ ਔਰ ਗੁਰੂ ਸਾਹਿਬ ਜੀ ਦੀ ਦਰਸ਼ਨੀ ਡਿਉੜੀ ਉਹਦਾ ਹਿੱਸਾ ਢਾਹ ਕੇ ਇੱਕ ਬਹੁਤ ਕੀਮਤੀ ਜਿਹੜੀ ਇੱਕ ਮਹਾਰਾਜਾ ਰਣਜੀਤ ਸਿੰਘ ਨੇ ਚਾਦਨੀ ਭੇਡ ਕੀਤੀ ਸੀ ਉਹ ਸਾਰੇ ਜਿਹੜੀ ਉਹ ਸਵਾਹ ਝੜ ਕੇ ਸਵਾਹ ਹੋ ਗਈ ਉਹ ਮੈਂ ਇਹ ਗੱਲ ਇਸ ਕਰਕੇ ਨਹੀਂ ਕਹਿ ਰਿਹਾ ਕਿ ਇੱਕ ਯੋਜਨਾਬੰਦ ਢੰਗ ਨਾਲ ਸਿੱਖਾਂ ਦੀ ਕਰਦਾਰਕੁਸ਼ੀ ਕਰਨ ਲਈ ਇਹ ਬਲੂ ਸਟਾਰ ਆਪਰੇਸ਼ਨ ਕੀਤਾ ਗਿਆ ਸੀ ਤੇ ਸਿੱਖ ਮੰਗਦੇ ਵੀ ਕੀ ਸੀ ਕੋਈ ਵੱਡੀਆਂ ਮੰਗਾਂ ਨਹੀਂ ਸੀਗੀਆਂ ਉਸ ਵੇਲੇ ਦੀਆਂ ਜਿਹੜੀਆਂ ਮੁੱਖ ਤੌਰ ਤੇ ਉੱਤੇ ਸ੍ਰੀ ਅਨੰਦਪੁਰ ਸਾਹਿਬ ਦਾ ਮਤਾ ਅਤੇ ਆਦਕ ਉਹਦੇ ਵਿੱਚ ਫਿਰ ਬਾਅਦ ਦੇ ਵਿੱਚ ਬੈਠ ਕੇ ਮੋਰਚਾ ਵੀ ਲੱਗਾ ਸੋ ਮੈਂ ਜਿੱਥੇ ਉਹਨਾਂ ਮਹਾਨ ਸ਼ਹੀਦਾਂ ਨੂੰ ਨਤਮਸਤਕ ਹਾਂ ਨਾ ਪ੍ਰੇਰਣਾ ਵੀ ਆ ਸਾਡੇ ਲਈ ਪ੍ਰੇਰਣਾ ਕੀ ਆ ਕਿ ਜਿਨ੍ਹਾਂ ਨੇ ਕਹਲੇ ਦਾ ਆਪਾਂ ਮੁਠੀ ਪਰ ਸਿੱਖ ਉਹਨਾਂ ਨੇ ਐਡੀ ਵੱਡੀ ਫੌਜ ਦੇ ਜਿਹੜੇ ਉਹ ਛੱਕੇ ਛਾੜਾ ਦਿੱਤੇ ਗੁਰੂ ਦਸਵੇਂ ਪਾਤਸ਼ਾਹ ਦੀ ਕਿਰਪਾ ਸੀ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਕਿਰਪਾ ਸੀ ਤੇ ਦਮਦਮੀ ਦਿਖਾ ਦੇ ਮੁਖੀ ਸਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂਵਾਲੇ ਉਹਨਾਂ ਦਾ ਇਰਾਦਾ ਉਹਨਾਂ ਦਾ ਸੰਕਲਪ ਉਹਨਾਂ ਦੀ ਕਰਨੀ ਤੇ ਕਥਨੀ ਇਹ ਸਾਰੀਆਂ ਇੱਕ ਗੁਰੂ ਸੂਰਾ ਬਣ ਕੇ ਉਹਨਾਂ ਨੇ ਤੇ ਉਹਨਾਂ ਦੇ ਸਾਥੀਆਂ ਨੇ ਸ਼ਹਾਦਤ ਦੇ ਦਿੱਤੀ ਆ ਸੋ ਅੱਜ ਅੰਮ੍ਰਿਤ ਵੇਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਵੇਰੇ ਖੰਡ ਪਾਠਾਂ ਦੇ ਹੋਪ ਹੈ ਥੱਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਤੇ ਸ਼ਹੀਦਾਂ ਦੇ ਪਰਿਵਾਰਾਂ ਨੂੰ ਸਿਰਪਾਉ ਦੀ ਵਕਸ਼ਿਸ਼ ਕੀਤੀ ਗਈ ਤੇ ਮੈਂ ਇਹ ਵੀ ਕਹਿਣਾ ਚਾਹਨਾ ਕਿ ਬਹੁਤ ਸਾਰੇ ਮਸਲੇ ਹਾਲੇ ਸਾਡੇ ਸਿੱਖਾਂ ਦੇ ਅਧੂਰੇ ਪਏ ਆ ਜਿਹਦੇ ਵਿੱਚ ਸਭ ਤੋਂ ਵੱਡਾ ਮਸਲਾ ਕਿ ਦੇਸ਼ ਦੇ ਵਿਧਾਨ ਮੁਤਾਬਕ ਕਿਸੇ ਨੂੰ ਉਮਰ ਕੈਦ ਹੋ ਜਾਂਦੀ ਤੇ ਉਹ 20 ਸਾਲਾਂ ਬਾਅਦ ਬਾਹਰ ਆਏ ਹੁੰਦਾ ਅੱਜ 33 ਤੇ 34 34 ਸਾਲ ਦੇ ਜੇਲ੍ਹਾਂ ਵਿੱਚ ਬੈਠੇ ਆ ਔਰ ਸਭ ਤੋਂ ਵੱਡੀ ਤਰਾਸਦੀ ਕਿ 2019 ਦੇ ਵਿੱਚ ਸਾਹਿਬਗੁਰੂ ਨਾਨਕ ਦੇ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੇ ਇੱਕ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਐਲਾਨ ਕੀਤਾ ਗਿਆ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਰਾਜਵਾਨੇ ਦੀ ਮੌਤ ਦੀ ਸਜ਼ਾ ਮਾਫ ਕਰਕੇ ਉਹਨੂੰ ਲਾਈਫ ਚ ਕਨਵਰਟ ਕਰਨਾ ਸੀ ਪਰ ਅਫਸੋਸ ਨਾਲ ਕਹਿ ਰਿਹਾ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਅੱਜ ਅਸੀਂ ਸੁਪਰੀਮ ਕੋਰਟ ਦੇ ਵਿੱਚ ਪਹਿਲਾਂ ਪਟੀਸ਼ਨ ਪਾਈ ਉਹ ਵੀ ਉਹੀ ਸਰਕਾਰ ਨੂੰ ਡਾਇਰੈਕਸ਼ਨ ਦਿੱਤੀ ਪਈ ਕੋਰ ਡਾਇਰੈਕਸ਼ਨ ਦਾ ਫਾਇਦਾ ਨਹੀਂ ਨਿਕਲਿਆ ਹੁਣ ਫੇਰ ਪਾਈ ਨਵੀਂ ਪਟੀਸ਼ਨ ਉਹਦਾ ਕੋਈ ਫਾਇਦਾ ਨਹੀਂ ਨਿਕਲਿਆ ਅਸੀਂ ਪਿੱਛੇ 2-3 ਇਸ ਸੰਬੰਧ ਵਿੱਚ ਮੀਟਿੰਗਾਂ ਵੀ ਕੀਤੀਆਂ ਸੀ ਕਿਉਂਕਿ ਹੁਣ ਕੱਲੂ ਕਾਰਾ ਸਪਤਾਹਿਰ ਚੱਲਦਾ ਸੀ ਹੁਣ ਯਤਨ ਕਰਾਂਗੇ ਕਿ ਛੇਤੀ ਇੱਕ ਵੱਡੀ ਮੀਟਿੰਗ ਸਾਰੇ ਜਿੰਨੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦੇ ਨਚੌਣਵੇਂ ਨਮਾਇंदे ਉਹ ਮੀਟਿੰਗ ਸੱਦ ਕੇ ਉਹਨਾਂ ਦੇ ਵੀ ਵਿਊ ਲਾਵਾਂਗੇ ਕਿਉਂਕਿ ਭਾਈ ਰਾਜਵਾਲਾ ਸਾਹਿਬ ਦਾ ਇਹ ਕਹਿਣਾ ਸੀ ਕਿ ਮੈਂ ਮੌਤ ਤੋਂ ਨਹੀਂ ਹੁਣ ਮੈਂ ਮੌਤ ਤਕਰੀਬਨ ਤੇ ਜ਼ਿੰਦਗੀ ਦਾ ਕੋਈ ਫਰਕ ਨਹੀਂ ਸਮਝਦਾ ਸੋ ਉਹ ਵੀ ਇੱਕ ਸਾਡਾ ਵੱਡਾ ਮਸਲਾ ਆ ਜਿਹੜਾ ਹਾਲੇ ਲੰਮਕਦਾ ਪਿਆ ਤੇ ਦੂਜਾ ਸਭ ਤੋਂ ਵੱਡਾ ਸਿੱਖਾਂ ਦੀ ਜਿਹੜੀ ਤਾਕਤ ਆ ਉਹ ਕਿਵੇਂ ਖੇਰੂ-ਖੇਰੂ ਕੀਤੀ ਜਾ ਰਹੀ ਆ ਹਰਿਆਣੇ ਦੇ ਵਿੱਚ ਪ੍ਰੋਪਰ ਢੰਗ ਦੇ ਨਾਲ ਇਲੈਕਸ਼ਨ ਨਹੀਂ ਹੋਈ ਪ੍ਰਧਾਨਗੀ ਦੇ ਜਿਹੜੇ ਅਹੁਦੇਦਾਰਾਂ ਦੀ ਚੋਣ ਸੀ ਉਹ हाथ खड़े करके एक एक डेमोक्रेसी ਦਾ ਮੈਂ ਸਮਝਦਾ ਉਹ ਇੱਕ ਮਜ਼ਾਕ ਚਲੋ ਹੱਥ ਵੀ ਖੜੇ ਹੋ ਜਾਂਦੇ ਜੇ ਸੈਵਥ ਹੋਣ ਸਾਰੀ ਪਰ ਮੇਰਾ ਕਹਿਣ ਤੋਂ ਭਾਵ ਕਿ ਸਰਕਾਰ ਸਿੱਧੇ ਤੌਰ ਦੇ ਉੱਤੇ ਧਰਮ ਦੇ ਵਿੱਚ ਦਖਲਅੰਦਾਜ਼ੀ ਕਰ ਰਹੀ ਆ ਔਰ ਮੈਂ ਸਰਕਾਰ ਨੂੰ ਇਸ ਗੱਲ ਦੀ ਤਾੜਨਾ ਵੀ ਕਰਦਾ ਕਿ ਧਰਮ ਦੇ ਵਿੱਚ ਕੋਈ ਵੀ ਪਾਰਟੀ ਜਿਹੜੇ ਦਖਲਅੰਦਾਜ਼ੀ ਕਰਦੀ ਆ ਉਹ ਪੋਲਿਟੀਕਲ ਤੌਰ ਦੇ ਉੱਤੇ ਨੁਕਸਾਨੀ ਜਾਂਦੀ ਆ ਇਹ ਤਾਂ ਬਖਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸ਼੍ਰੋਮਣੀ ਕਾਲਜਾਰ ਕਿਉਂਕਿ ਸਾਡਾ ਪਵਿੱਤਰ ਸਿਧਾਂਤ ਹੈ ਉਹਦੇ ਤਹਿਤ ਚਲਦੀ ਆ ਇਸੋ ਮੈਂ ਦੁਬਾਰਾ ਫਿਰ ਸਮੂਹ ਸਿੱਖ ਭਾਈਚਾਰੇ ਦਾ ਸਮੂਹ ਸਿੱਖ ਜਥੇਬੰਦੀਆਂ ਦਾ ਤੇ ਮਹਾਨ ਸੰਪਰਦਾਵਾਂ ਦਮਦਮੀ ਟਕਸਾਲ ਔਰ ਨਿਹੰਗ ਸਿੰਘਾਂ ਦੀਆਂ ਸਿਰਮੌਰ ਜਥੇਬੰਦੀਆਂ ਔਰ ਬਾਕੀ ਸਾਰੀਆਂ ਸਮੂਹਟੀਆਂ ਜਥੇਬੰਦੀਆਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਬਹੁਤ ਵੱਡਾ ਰੌਲਾ ਰਪਾਸੀ ਪਈਏ ਉੱਥੇ 6 ਤਰੀਕ ਨੂੰ ਆਹ ਹੋ ਜਾਊਗਾ ਆਹ ਹੋ ਜਾਊਗਾ ਤੇ ਮੈਂ ਸਾਬਦਾ ਗੁਰੂ ਕੇ ਸਿੱਖ ਜਿਸ ਢੰਗ ਦੇ ਨਾਲ ਉੱਥੇ ਆ ਜੁੜ ਕੇ ਬੈਠੇ ਸੀ ਗੁਰੂ ਕਿਰਪਾ ਕਰੇ ਇਹ ਇੱਕ ਸੁਰਤਾ ਦੇ ਵਿੱਚ ਇਸ ਇਸੇ ਤਰ੍ਹਾਂ ਜੁੜ ਜਣ ਸੋ ਮੈਂ ਅੰਤ ਦੇ ਵਿੱਚ ਫਿਰ ਅੱਜ 48ਵੀਂ ਵਰਸੀ ਦੇ ਉੱਤੇ ਗੁਰੂ ਚਰਨਾ ਚਰਦਾਸ ਕਰਦਾ ਕਿ ਕੌਮ ਏਕੇ ਵਿੱਚ ਆਵੇ ਅੱਜ ਏਕਾ ਹੋ ਜਾਏ ਸਾਰੇ ਮਸਲੇ ਹੱਲ ਹੋ ਜਾਣਗੇ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ